ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਇੱਕ ਗੇਮ ਖੇਡਣ ਲੱਗੇ ਆ। ਇਹ ਵੀਡੀਓ ਵਿੱਚ ਮੈਂ ਕੁਝ ਸਵਾਲ ਪੁੱਛੂੰਗਾ ਤੇ ਇਹ ਵੀ ਕੁਝ ਸਵਾਲ ਪੁੱਛੂਗਾ। ਜਿਹਨੂੰ ਸਵਾਲ ਦਾ ਜਵਾਬ ਆ ਗਿਆ ਉਹ ਪਾਸ, ਜਿਹਨੂੰ ਨਹੀਂ ਆਇਆ ਉਹਦੇ ਪਊਗਾ ਇਹ। ਚਲੋ ਸ਼ੁਰੂ ਕਰਦੇ ਆ ਯਾਰ। ਪਹਿਲਾ ਸਵਾਲ ਆ ਸੌਖਾ ਜਿਹਾ ਹੀ ਆ, ਪੰਜਾਬ ਵਿੱਚ ਕਿੰਨੇ ਜ਼ਿਲ੍ਹੇ ਆ?
ਹੈਂ?
ਹਾਂ, ਕਿੰਨੇ?
23।
ਨਹੀਂ ਨਹੀਂ,
23।
ਸਹੀ ਆ, ਪਾਸ ਹੋ ਗਿਆ। ਬੱਚੇ ਬੱਚੇ
ਪੈਣਾ ਹੀ ਆ,
ਅੱਛਾ,
ਯਕੀਨ ਆ ਮੈਨੂੰ।
ਚਲ ਠੀਕ ਆ ਭਰਾਵਾ, ਦੱਸ।
ਜਿਹੜਾ ਗੇਟਵੇ ਆਫ ਇੰਡੀਆ ਆ, ਉਹ ਕਿੱਥੇ ਆ?
ਹਾਂ, ਮੁੰਬਈ।
ਆ ਚੱਲ ਇਹ ਸਹੀ ਆ।
ਨਿਆਣੇ ਆ।
ਉਹ ਇੱਕ ਹੀ ਆਉਣਾ ਆ।
ਸਕੂਬੀ ਡੂ ਨਾਂ ਦਾ ਇੱਕ ਕਾਰਟੂਨ ਚੱਲਦਾ ਹੁੰਦਾ ਸੀ, ਉਹਦੇ ਵਿੱਚ ਟੋਟਲ ਕਿੰਨੇ ਮੈਂਬਰ ਸੀ ਜਿਹੜੇ ਫਾਊਂਡਿੰਗ ਮੈਂਬਰ ਹੁੰਦੇ ਆ?
ਇਹ ਤਾਂ ਮੈਂ ਦੇਖਿਆ ਵੀ ਨਹੀਂ।
ਹੈ?
ਇਹ ਤਾਂ ਮੈਂ ਦੇਖਿਆ ਵੀ ਨਹੀਂ।
ਇਨਸਾਨ ਚਾਰ ਹੁੰਦੇ ਆ, ਇੱਕ ਡੌਗ ਹੁੰਦਾ ਆ।
ਹੌਲੀ। ਦੁਨੀਆ 'ਚ ਸਭ ਤੋਂ ਵੱਧ ਬੋਲੀ ਜਾਣ ਵਾਲੀ ਭਾਸ਼ਾ ਕਿਹੜੀ ਆ? ਛੇਤੀ ਛੇਤੀ।
ਸਪੈਨਿਸ਼, ਇੰਗਲਿਸ਼,
ਚਾਈਨੀਜ਼।
ਚਾਈਨੀਜ਼। ਚਲੋ ਇੱਕ ਨਹੀਂ ਪਤਾ ਹਜੇ। ਮਿਸਟਰ ਇੰਡੀਆ ਨਾਮ ਦੀ ਫਿਲਮ ਵਿੱਚ ਜਿਹੜਾ ਮਿਸਟਰ ਇੰਡੀਆ ਦਾ ਮੇਨ ਵਿਲਨ ਹੁੰਦਾ ਆ, ਉਹਦਾ ਕੀ ਨਾਮ ਸੀ ਜਿਹੜਾ ਅਮਰੀਸ਼ ਪੁਰੀ ਕਿਰਦਾਰ ਨਿਭਾਉਂਦਾ ਆ?
Mister America.
ਹੈ?
Mister America.
ਕਿਹੜਾ ਕਿਹੜਾ?
Mister America.
ਨਹੀਂ,
ਇਹ ਕੀ ਸੀ?
ਮਗੈਂਬੋ। ਕਹਿੰਦਾ ਨਹੀਂ ਮਗੈਂਬੋ ਹੋ ਜੂਗਾ।
ਯਾਰ ਮੈਂ ਜਿਹੜਾ ਐਲਬਰਟ ਆਇਨਸਟਾਈਨ ਸੀ, ਉਹ ਕੀ ਕੰਮ ਕਰਦਾ ਸੀ?
ਸਾਇੰਟਿਸਟ ਸੀ। ਹੋਰ ਉਹਨੇ ਮਾਮਾ ਕਰਨਾ ਝੋਨਾ ਬੀਜਣਾ। USA ਦਾ $1 ਇੰਡੀਆ ਵਿੱਚ ਇਸ ਟਾਈਮ ਕਿੰਨੇ ਰੁਪਏ ਬਣਦਾ ਆ?
83। ਸਹੀ ਹੈ।
ਸਹੀ ਆ, ਇਹ ਪਾਸ ਹੋ ਗਿਆ, ਇਹ ਪਾਸ ਹੋ ਗਿਆ ਹਨਾ।
ਇਹ ਵੀ ਤੁੱਕਾ ਹੀ ਸੀ।
ਜਲਦੀ ਕਰ, ਸਵੇਰੇ ਪਲਮੇਲ।
ਹਾਂ, ਜਿਹੜਾ ਕੰਪਿਊਟਰ ਹੁੰਦਾ, ਉਹਦੇ ਜਿਹੜਾ ਉਹਦਾ ਦਿਮਾਗ ਹੁੰਦਾ, ਉਹ ਕੀ ਹੁੰਦਾ ਹੈ?
ਹਾਂ, CPU।
ਹਾਂ,
ਹਾਂ, ਨਿਆਣੇ ਆ।
ਇੱਕ
ਜਿਹੜਾ ਡੋਰੇਮੋਨ ਨਾਮ ਦਾ ਇੱਕ ਕਾਰਟੂਨ ਚੱਲਦਾ ਆ, ਉਹਦੇ ਵਿੱਚ ਡੋਰੇਮੋਨ ਤੋਂ ਐਸਾ ਕਿਹੜਾ ਗੈਜਟ ਸੀ ਜਿਹਨਾਂ ਬੰਦੇ ਵੱਡੇ ਹੋ ਜਾਂਦੇ ਆ?
Big light.
ਇਹ ਪਤਾ ਹੈ, ਇਹਨੇ ਬਹੁਤ ਦੇਖਿਆ ਭਰਾਵਾ।
ਮੈਂ
ਠੀਕ ਹੈ ਠੀਕ ਹੈ।
ਜਿਹੜਾ ਇੰਡੀਆ ਆ, ਉਹ ਕਿਹੜੇ ਕੰਟੀਨੈਂਟ ਵਿੱਚ ਆਉਂਦਾ ਹੈ?
ਹਾਂ, ਏਸ਼ੀਆ।
ਇੰਨਾ ਸੋਚਣਾ ਵੇ।
ਉਹ ਨਹੀਂ, ਮੈਂ ਕਨਫਿਊਜ਼ ਹੋ ਜਾਣਾ ਹੋਰ ਤਾਂ।
ਅੱਛਾ ਅੱਛਾ।
ਜਿਹੜਾ ਬੈਟਮੈਨ ਆ, ਬੈਟਮੈਨ ਨਾਮ ਦਾ ਸੁਪਰ ਹੀਰੋ ਆ, ਉਹ ਕਿਹੜੇ ਸ਼ਹਿਰ ਵਿੱਚ ਰਹਿੰਦਾ? ਉਹ ਸ਼ਹਿਰ ਦਾ ਕੀ ਨਾਮ ਆ?
ਗੌਤਮ ਸਿਟੀ।
ਚੱਲ ਇਹ ਵੀ ਨੂੰ ਪਤਾ ਯਾਰ, ਫਿਲਮਾਂ ਫੁਲਮਾਂ ਦੇਖਦਾ ਕੰਜਰ।
ਜਿਹੜਾ ਆਪਣਾ ਬਲੱਡ ਹੁੰਦਾ ਹੈ, ਉਹਨੂੰ ਪਿਉਰੀਫਾਈ ਕਿਹੜਾ ਅੰਗ ਕਰਦਾ ਹੈ?
ਹੂੰ। ਦਿਲ।
ਨਹੀਂ, ਉਹ ਪੰਪ ਕਰਦਾ ਹੈ, ਪਿਉਰੀਫਾਈ ਕਿਡਨੀ ਕਰਦੀ ਆ।
ਹੈਂ? ਅੱਛਾ ਜੀ, ਚੱਲ ਥੋੜਾ ਹੋ ਜਾਣਾ ਕਨਫਿਊਜ਼ ਹੋ ਗਿਆ, ਮੈਨੂੰ ਪਤਾ ਹੁੰਦਾ ਹੈ। ਜਿਹੜਾ ਰੇਲਵੇ ਦੇ ਵਿੱਚ ਜਰਨਲ ਨਾਮ ਦਾ ਡੱਬਾ ਹੁੰਦਾ ਆ, ਕਿ ਜਿਹੜਾ ਆਮ ਬੰਦੇ ਚੜ੍ਹ ਸਕਦੇ ਆ ਹਨਾ ਟਿਕਟ ਲੈ ਕੇ ਆਸਾਨੀ ਨਾਲ, ਉਹਨੂੰ ਹਿੰਦੀ ਵਿੱਚ ਕੀ ਕਹਿੰਦੇ ਆ, ਜਿਹੜਾ ਟ੍ਰੇਨ ਦੇ ਡੱਬੇ ਉੱਤੇ ਹੀ ਲਿਖਿਆ ਹੁੰਦਾ?
ਹਾਂ। ਅਦਿੱਤੇ ਸ਼੍ਰੇਣੀ।
ਕਿਹੜੇ?
ਅਦਿੱਤੇ।
ਥੋੜਾ ਜਿਹਾ ਪਊਗਾ।
ਹੋਰ ਕਿਹੜੀ?
ਰੋਂਗ ਜਿਹਾ ਸੀ। ਅਦਰਿਤ ਨਹੀਂ, ਦਰਿਤ ਸ਼੍ਰੇਣੀ।
ਦਰਿੱਤੇ।
ਹਾਂ।
ਜਿਹੜਾ ਸਭ ਤੋਂ ਭਾਰਾ ਮੈਟਲ ਹੁੰਦਾ ਹੈ, ਉਹ ਕਿਹੜਾ ਹੁੰਦਾ ਹੈ? ਇਹ ਵੀ ਨਹੀਂ ਪਤਾ ਹੁਣ।
ਇਹ ਨਹੀਂ ਪਤਾ।
ਸੋਨਾ।
ਸੋ ਮੈਂ ਲੋਹਾ ਕਹਿਣ ਲੱਗਾ ਸੀ।
ਸੋਨਾ ਸਭ ਤੋਂ ਭਾਰਾ।
ਚੱਲ ਇਹ ਵਾਲਾ ਸਵਾਲ ਥੋੜਾ ਔਖਾ ਹੀ ਹੋਣਾ ਆ। ਜਿਹੜੀ ਇੱਕ ਨਟਰਾਜ ਨਾਮ ਦੀ ਪੈਨਸਲ ਚੱਲਦੀ ਆ ਤੇ ਇੱਕ ਚੱਲਦੀ ਆ ਅਪਸਰਾ, ਹਨਾ, ਉਹਨਾਂ ਦਾ ਆਪਸ ਵਿੱਚ ਰਿਸ਼ਤਾ ਕੀ ਆ?
ਹਾਂ। ਇਹ ਲੱਕੜੀ ਇੱਕੋ ਥਾਂ ਹੁੰਦੀ
ਹੈਂ?
ਹੈ?
ਨਹੀਂ।
ਫਿਰ ਕੀ ਚਾਰਕੋਲ ਇੱਕੋ ਥਾਂ ਹੁੰਦਾ?
ਨਹੀਂ, ਉਹਨਾਂ ਦੀ ਜਿਹੜੀ ਕੰਪਨੀ ਆ ਬਣਾਉਂਦੀ ਆ, ਉਹ ਦੋਵਾਂ ਦੇ ਇੱਕੋ ਹੀ ਆ, ਹਿੰਦੁਸਤਾਨ ਪੈਨਸਲਸ।
ਤੇ ਫਿਰ
ਬਸ ਉਹ ਉਹਨਾਂ ਦੇ ਪ੍ਰੋਡਕਟ ਆ ਅਲੱਗ-ਅਲੱਗ।
ਉਹ
ਠੀਕ ਆ। ਮਰੇਗਾ ਕਿੱਥੇ ਆ? ਪੈਣਾ ਰਹਿ ਗਿਆ। ਹੋਰ ਕੋਈ ਰਹਿ ਗਿਆ?
ਸਭ ਤੋਂ ਆਖਰੀ ਆ ਇਹ। ਸਭ ਤੋਂ ਤੇਜ਼ ਜਿਹੜਾ ਉਹ ਹੁੰਦਾ ਆ ਜਾਨਵਰ ਕਿਹੜਾ ਹੈ ਧਰਤੀ ਤੇ?
ਤੇਂਦੂਆ।
ਚੀਤਾ।
ਚੀਤਾ ਉਹੀ ਆ।
ਤੇ ਫਿਰ ਮੈਂ ਕੀ ਕਿਹਾ?
ਤੈਨੂੰ ਪਤਾ ਡੱਬ ਖੜੱਬੀਆਂ ਹੁੰਦੀਆਂ, ਉਹ ਲੀਕਾਂ ਦੋਵੇਂ ਸੇਮ ਜਿਹੇ ਹੁੰਦੇ ਆ, ਚਾਚੇ ਤਾਏ ਦੇ ਮੁੰਡੇ ਸਮਝ ਲਓ।
ਆਹੋ, ਮਾਸੀ ਦਾ ਬਿੱਲੀ ਲੱਗੀ।
ਬਸ ਖਤਮ।
ਹਾਂ।
ਜਾ ਜਾ ਕੇ ਪੜ੍ਹ ਪੁੜ, ਇਹਦੇ ਬਸ ਦੀ ਨਹੀਂ ਖੇਡ।
ਗਲਤ ਤੇਰੇ ਵੀ ਜ਼ਿਆਦਾ।
ਚੱਲ ਕੋਈ ਨਹੀਂ, ਅਗਲੀ ਵਾਰ ਸਹੀ।
ਹਾਂ ਹਾਂ, ਤੂੰ ਵਜਾਈ ਆ, ਮੈਂ ਨਹੀਂ ਵਜਾਈ।
ਚੰਗਾ ਫਿਰ।